ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਦੀਆਂ ਵੋਟਾਂ ਅੱਜ ਸਮਾਪਤ ਹੋਈਆਂ ਔਰ ਦੋਨੋਂ ਸੀਟਾਂ ਦੇ ਉੱਤੇ ਕਬਜ਼ਾ ਜਿਹੜਾ ਉਹ ਬੀਜੇਪੀ ਦਾ ਰਿਹਾ। ਫਿਲਹਾਲ ਚੰਡੀਗੜ੍ਹ ਤੋਂ ਆਮ ਪਾਰਟੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਔਰ ਕੀ ਕੁਝ ਉਹਨਾਂ ਦਾ ਕਹਿਣਾ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਪੂਰੀ ਇਲੈਕਸ਼ਨ, ਕਿਉਂਕਿ ਪਿਛਲੀ ਵਾਰ ਵੀ ਇਲੈਕਸ਼ਨ ਹੋ ਚੁੱਕੀ ਹੈ ਔਰ ਹੁਣ ਇਲੈਕਸ਼ਨ ਦਾ ਜਿਹੜਾ ਮਾਹੌਲ ਹੈ ਉਹ ਕਿਵੇਂ ਦਾ ਲੱਗਿਆ?
ਦੇਖੋ, ਇਲੈਕਸ਼ਨ ਪ੍ਰੈਕਟੀਕਲੀ ਅਗਰ ਦੇਖੋ ਤੇ ਗਠਬੰਧਨ ਜਿੱਤ ਚੁੱਕਿਆ ਸੀਗਾ ਅਠਾਰਾਂ ਜਨਵਰੀ ਨੂੰ ਵੀ, ਤੀਹ ਜਨਵਰੀ ਨੂੰ ਵੀ। ਉਸ ਤੋਂ ਬਾਅਦ ਹਾਰਸ ਟ੍ਰੇਡਿੰਗ ਕਰਕੇ ਤਿੰਨ ਬੰਦੇ ਜਿਹੜੇ ਐਮਸੀ ਸੀਗੇ, ਉਹ ਇਸ ਗਠਬੰਧਨ ਦੇ ਲੈ ਕੇ ਆਪਣੇ ਵੱਲ ਲੈ ਗਏ। ਅੱਜ ਅਸੀਂ ਤੇ ਇਹ ਕਹਿੰਦੇ ਸੀ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣਾ ਚਾਹੀਦਾ, ਔਰ ਮੈਂ ਸਮਝਦਾ ਵੀ ਮੇਅਰ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਵੀ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਇਆ ਗਿਆ, ਪੂਰੇ ਕਾਊਂਟਿੰਗ ਏਜੰਟ ਨੂੰ ਬੁਲਾਇਆ ਗਿਆ, ਸਾਰਾ ਕੁਝ ਕੀਤਾ ਗਿਆ। ਤਾਂ ਇੱਕ ਚੀਜ਼ ਬੜੀ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠਜੋੜ, ਜਿਹੜਾ ਇੰਡੀਆ ਹੈਗਾ, ਇਹ ਇਮਾਨਦਾਰ ਲੋਕਾਂ ਦਾ ਗੱਠਜੋੜ ਹੈ ਔਰ ਦੂਜੇ ਪਾਸੇ ਕਰਪਟ ਲੋਕਾਂ ਦਾ ਗੱਠਜੋੜ ਹੈ। ਤੇ ਇਮਾਨਦਾਰ ਗੱਠਜੋੜ ਜਿਹੜਾ ਹੈਗਾ ਉਹ ਜਿੱਤਿਆ। ਕਿਉਂ? ਕਿਉਂਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਏ ਗਏ। ਇੰਡੀਆ ਦਾ ਜਿਹੜਾ ਗੱਠਜੋੜ ਹੈ ਉਹ ਅੱਜ ਜਿੱਤਿਆ, ਕਿਉਂਕਿ ਉਹਨਾਂ ਨੇ ਇੱਕ ਸੈੱਟ ਕੀਤਾ ਐਗਜ਼ਾਮਪਲ ਕਿ ਜੋ ਮਰਜ਼ੀ ਹੋਵੇ। ਸਾਡੇ ਕੋਲ ਨੰਬਰ ਘੱਟ ਸੀਗੇ, ਅਸੀਂ ਸਤਾਰਾਂ ਤੇ ਸੀਗੇ, ਉਹ ਉੱਨੀ ਤੇ ਸੀਗੇ। ਅਸੀਂ ਡਿਫੀਟ ਨੂੰ ਐਕਸੈਪਟ ਕਰਦੇ ਹਾਂ ਪਰ ਹੇਰਾਫੇਰੀ ਨੂੰ ਐਕਸੈਪਟ ਨਹੀਂ ਕਰਦੇ। ਇਸ ਲਈ ਲੋਕਾਂ ਨੂੰ ਚਿੰਨ੍ਹਣਾ ਹੈ ਕਿ ਚਰਿੱਤਰ ਜਿਹੜਾ ਹੁੰਦਾ ਉਹ ਕਿੰਨਾ ਇੰਪੋਰਟੈਂਟ ਹੈ, ਜਿਹੜਾ ਕਰੈਕਟਰ ਹੈ ਕਿੰਨਾ ਇੰਪੋਰਟੈਂਟ ਹੈ। ਉਹਨਾਂ ਦਾ ਕਰੈਕਟਰ ਦੇਖਿਆ, ਅੱਠ ਵੋਟਾਂ ਇਨਵੈਲਿਡ ਕੀਤੀਆਂ। ਸਾਡਾ ਕਰੈਕਟਰ ਦੇਖਿਆ, ਕੋਈ ਵੀ ਗਲਤ ਕੰਮ ਨਹੀਂ ਕੀਤਾ, ਕੁਝ ਨਹੀਂ ਕੀਤਾ, ਜੋ ਜਿੱਤ ਸੀ ਉਹਨੂੰ ਕਬੂਲ ਕੀਤਾ। ਔਰ ਮੈਂ ਸਮਝਦਾ ਕਿ ਇੱਕ ਐਗਜ਼ਾਮਪਲ ਸੈੱਟ ਕੀਤਾ, ਕਿਉਂਕਿ ਪੂਰਾ ਦੇਸ਼ ਇਸ ਇਲੈਕਸ਼ਨ ਨੂੰ ਦੇਖ ਰਿਹਾ ਸੀ। ਇੱਕ ਐਗਜ਼ਾਮਪਲ ਬੜਾ ਕਲੀਅਰਲੀ ਸੈੱਟ ਕੀਤਾ ਔਰ ਉਹ ਐਗਜ਼ਾਮਪਲ ਜਿਹੜਾ ਪੂਰਾ ਦੁਨੀਆ ਦੇਖੇਗੀ ਵੀ, ਔਰ ਆਉਣ ਵਾਲੇ ਐਮਪੀ ਚੁਣਾਵ 'ਚ, ਦੋ ਹਜ਼ਾਰ ਚੌਵੀ ਚੁਣਾਵ 'ਚ ਇੰਡੀਆ ਗੱਠਜੋੜ ਫਿਰ ਤੋਂ ਜਿੱਤੇਗਾ।
ਜਿਸ ਤਰੀਕੇ ਦੇ ਨਾਲ Ahluwalia ਸਾਹਿਬ ਹੋਇਆ ਵੀ ਹੁਣ ਵੀ ਇੱਕ ਵੋਟ ਇਨਵੈਲਿਡ ਹੋ ਗਈ, ਲੇਕਿਨ ਉਹਦੇ ਵਿੱਚ ਪਤਾ ਲੱਗਾ ਵੀ ਇਨਵੈਲਿਡ ਵੋਟ ਕਿਹਦੀ ਸੀ। ਦੂਸਰੇ ਪਾਸੇ ਨੰਬਰ ਦੀ ਜਿਵੇਂ ਤੁਸੀਂ ਗੱਲ ਕੀਤੀ ਵੀ ਨੰਬਰ ਤੁਹਾਡੇ ਕੋਲ ਪਹਿਲਾਂ ਹੀ ਘੱਟ ਸੀ, ਤੁਹਾਨੂੰ ਪਤਾ ਸੀ, ਲੇਕਿਨ ਜਿਸ ਤਰੀਕੇ ਦੇ ਨਾਲ ਹੁਣ ਇਲੈਕਸ਼ਨ ਹੋਈ ਹੈ ਇਹਦੇ ਵਿੱਚ ਕੋਈ ਏਜੰਡੇ ਦੀ ਅੱਗੋਂ ਕੋਈ ਪ੍ਰੋਬਲਮ ਆ ਸਕਦੀ ਹੈ ਜਿਸ ਤਰੀਕੇ?
ਨਹੀਂ, ਮੈਂ ਸਮਝਦਾ ਕਿ ਮੇਅਰ ਦਾ ਜਿਹੜਾ ਇਲੈਕਸ਼ਨ ਹੁੰਦਾ ਨਾ, ਉਹ ਸਭ ਤੋਂ ਇੰਪੋਰਟੈਂਟ ਹੁੰਦਾ, ਔਰ ਮੇਅਰ ਆਲਰੇਡੀ ਇਸ ਗੱਠਜੋੜ ਦਾ, ਇੰਡੀਆ ਗੱਠਜੋੜ ਦਾ ਬਣਿਆ ਹੋਇਆ, ਆਮ ਆਦਮੀ ਪਾਰਟੀ ਕਾਂਗਰਸ ਦਾ ਬਣਿਆ ਹੋਇਆ। ਤੇ ਮੈਂ ਸਮਝਦਾ ਇੱਕ ਐਗਜ਼ਾਮਪਲ ਸੈੱਟ ਕਰਾਈ ਹੈ ਇਹ ਕੋਲੀਸ਼ਨ, ਇੱਕ ਐਗਜ਼ਾਮਪਲ ਸੈੱਟ ਕਰੇਗਾ ਕਿ ਅੱਠ ਸਾਲ ਤੋਂ ਜਿਹੜੇ ਬੰਦਿਆਂ ਨੇ ਗਲਤ ਕੰਮ ਕੀਤੇ, ਜਿਹੜੇ ਬੰਦਿਆਂ ਨੇ ਚੰਡੀਗੜ੍ਹ ਬਾਰੇ ਨਹੀਂ ਸੋਚਿਆ, ਇਹ ਗੱਠਜੋੜ ਚੰਡੀਗੜ੍ਹ ਬਾਰੇ ਸੋਚੇਗਾ। ਤੇ ਇੱਕ ਐਗਜ਼ਾਮਪਲ ਸੈੱਟ ਕਰਾਂਗੇ ਜਿਹਦੇ ਨਾਲ ਸਾਰਾ ਸਿਸਟਮ ਜਿਹੜਾ ਹੈਗਾ ਚੰਡੀਗੜ੍ਹ ਦਾ, ਇੱਕ ਇੱਕ ਬੰਦਾ ਕਹੂਗਾ ਕਿ ਇਸ ਗੱਠਜੋੜ ਦੀ ਜਿੱਤ ਹੋਈ ਹੈ ਔਰ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੀ ਜਿੱਤ ਹੋਈ ਹੈ। ਇਹ ਸਾਰੀਆਂ ਚੀਜ਼ਾਂ ਲੋਕਾਂ ਦੇ ਅੱਗੇ ਆਉਣਗੀਆਂ।
ਅਨਿਲ ਮਸੀਹ ਵੀ ਆਏ ਸੀਗੇ ਹੁਣੇ।
ਨਹੀਂ, ਅਨਿਲ ਮਸੀਹ ਤਾਂ ਹੁਣ ਜੀ ਦੇਖੋ, ਹੁਣੇ ਤਾਂ ਜਿੰਨਾ ਮਿਲ ਸਕਦੇ ਹੋ ਮਿਲ ਲਓ, ਕਿਉਂਕਿ ਤਿੰਨ ਹਫ਼ਤੇ ਬਾਅਦ ਤੋਂ ਤਾਂ ਫਿਰ ਸਜ਼ਾ ਹੋਣ ਵਾਲੀ ਹੈ, ਫਿਰ ਜੇਲ੍ਹ 'ਚ ਮਿਲਣ ਜਾਣਾ ਪਿਆ ਕਰੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਨੇ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਸੀਗੇ, ਇਲੈਕਸ਼ਨ ਜਿਹੜੀ ਆ ਉਹਨਾਂ ਨੇ ਕਿਹਾ ਕਿ ਫੇਅਰ ਐਂਡ ਫੇਅਰ ਜਿਹੜੀ ਇਲੈਕਸ਼ਨਸ ਹੋਈ ਹੈ ਔਰ ਹੁਣ ਕਿਸ ਤਰੀਕੇ ਦਾ ਰਹਿਣ ਵਾਲਾ ਹੈ ਉਹ ਸਮਾਂ ਦੇਖੇਗਾ। ਕੈਮਰਾ ਪਰਸਨ ਸੁਮਿਤ ਦੇ ਨਾਲ Manjot Kang, Dainik Savera T V, Chandigarh.
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ, free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤ੍ਰਿਆਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਝੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।